ਦੂਸਰ ਉਹਨਾਂ ਨੇ ਕਿਹਾ ਕਿ ਤੇਰੀਆਂ ਕੁਝ ਵੀਡੀਓਜ਼ ਆਈਆਂ ਨੇ ਜਿਹੜੀਆਂ ਤਾਜ਼ੀਆਂ ਵੀਡੀਓਜ਼ ਆਈਆਂ ਤੁਸੀਂ ਗੁਰੂ ਸਾਹਿਬ ਦੀਆਂ ਫੋਟੋਆਂ ਦੇ ਮੂਰੇ ਸ਼ਰਾਬ ਦੇ ਟਪਕੇ ਛਿੜਕ ਰਹੇ ਹੋ ਔਰ ਸੰਤ ਜਰਨੈਲ ਸਿੰਘ ਪਿੰਡਰਾ ਵਾਲੇ ਖਾਲਸਾ ਉਹਨਾਂ ਦੀ ਤਸਵੀਰ ਦੇ ਲਾਗੇ ਜਾ ਕੇ ਤੂੰ ਪਿਸ਼ਾਬ ਕਰਨ ਦੀ ਕੋਸ਼ਿਸ਼ ਕੀਤੀ ਔਰ ਉਸ ਤੋਂ ਬਾਅਦ ਜਦੋਂ ਤੂੰ ਪਿਸ਼ਾਬ ਨਹੀਂ ਕਰ ਸਕਿਆ ਤੂੰ ਉਹਨਾਂ ਦੀ ਤਸਵੀਰ ਤੇ ਵੀ ਛਿੱਟੇ ਦਿੱਤੇ ਹੁਣ ਇਹ ਵੀਡੀਓ ਭਗਵੰਤਪਨ ਦੀ ਹੈ ਜਾਂ ਨਹੀਂ ਹੈ ਇਸ ਦੀ ਜਿਹੜੀ ਇਸ ਨੂੰ ਪੁਖਤਾ ਕਰੇਗੀ ਕੋਈ ਫੋਰੈਂਸਿਕ ਲੈਬ ਦੀ ਜਾਂਚ ਕਿਉਂਕਿ ਇਸ ਤੋਂ ਪਹਿਲਾਂ ਜਿਹੜੀਆਂ ਵੀਡੀਓਜ਼ ਆਈਆਂ ਆਬਸੀਨ ਵੀਡੀਓਜ਼ ਕੁਝ ਰਸ਼ੀਅਨ ਔਰਤ ਦੇ ਨਾਲ ਉਦੋਂ ਪੰਜਾਬ ਸਰਕਾਰ ਨੇ ਇੱਕ ਤਰਫਾ ਹੀ ਕਹਿਤਾ ਕਿ ਤਾਂ AI ਜਨਰੇਟਡ ਹੈ ਜੀ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਕੰਮ ਆ ਕੋਈ ਜਾਂਚ ਨਹੀਂ ਕਰਾਈ ਫੋਰੈਂਸਿਕ ਲੈਬ ਤੋਂ ਕਿਸੇ ਹੋਰ ਟੈਕਨੀਕਲ ਇਸ਼ੂਸ ਵਿੱਚ ਜਾਣ ਦੀ ਕੋਸ਼ਿਸ਼ ਨਹੀਂ ਕੀਤੀ ਸਿੱਧਾ ਅਦਾਲਤ ਦਰਵਾਜ਼ਾ ਖੜਕਾਇਆ ਤੇ ਇੱਕ ਆਰਡਰ ਲੈ ਕੇ ਤੇ ਉਹ ਵੀਡੀਓ ਨੂੰ ਵਰਲਡ ਵਾਈਡ ਜੇਕਰ ਟੁਕੜਾ ਇੰਡੀਆ ਦੇ ਵਿੱਚ ਰਿਮੂਵ ਕਰਾਉਣ ਦੀ ਕੋਸ਼ਿਸ਼ ਕੀਤੀ ਔਰ ਲੋਕਾਂ ਨੂੰ ਰਿਮੂਵ ਕਰਨੀ ਪਈ ਇਹ ਤਾਂ ਹੋ ਗਈ ਗੱਲ ਕਿ ਉਲਟਾ ਚੋਰ कोतवाल ਕੋ ਡਾਂਟੇ ਹੁਣ ਇਹ ਜਿਹੜੀ ਵੀਡੀਓ ਆ ਇਹਦੀ ਇੱਕ ਤਾਂ ਸਾਡੀ ਇਹ ਮੰਗ ਆ ਕਿ ਜੱਜਦਾਰ ਸਾਹਿਬ ਨੂੰ ਵੀ ਆ ਔਰ ਅਗਰ ਕੋਈ ਸੁਣਦਾ ਇੱਥੇ ਪੰਜਾਬ ਸਰਕਾਰ ਤਾਂ ਚਲੋ ਕੋਈ ਨਾਮ ਦੀ ਚੀਜ਼ ਨਹੀਂ ਪੁਲਿਸ ਤਾਂ ਇਹਨਾਂ ਦੀ ਆਪਣੀ ਆ ਇਹਦੀ ਫੋਰੈਂਸਿਕ ਜਾਂਚ ਹੋਣੀ ਚਾਹੀਦੀ ਕਿ ਕੀ ਇਹ ਵੀਡੀਓ ਭਗਮੰਤਮਾਨ ਦੀ ਹੈ ਅਗਰ ਨਹੀਂ ਹੈ ਤਾਂ ਅੱਛੀ ਗੱਲ ਹੋਵੇਗੀ ਕਿ ਸਾਡਾ ਚੀਫ ਮਿਨਿਸਟਰ ਐਡਾ ਵੀ ਗਿਰਿਆ ਨਹੀਂਗਾ ਗਿਰਿਆ ਤਾਂ ਹੈ ਲੇਕਿਨ ਐਡਾ ਵੀ ਗਿਰਿਆ ਨਹੀਂਗਾ ਕਿ ਉਹ ਗੁਰੂ ਸਾਹਿਬ ਦੀਆਂ ਫੋਟੋਆਂ ਦੀ ਤੋਹੀਨ ਕਰੇਗਾ ਇਸ ਦੇ ਨਾਲ ਮੈਂ ਵੀਰੋ